ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਨੇ ਚਮਕੌਰ ਸਾਹਿਬ ਵਿਖੇ ਸਬ ਡਿਵੀਜ਼ਨਲ ਹਸਪਤਾਲ ਦਾ ਕੀਤਾ ਉਦਘਾਟਨ। ਇਸ ਦੌਰਾਨ ਸੀਐਮ ਮਾਨ ਨੇ ਵਿਰੋਧੀਆਂ ਤੇ ਕੱਸੇ ਤਿੱਖੇ ਨਿਸ਼ਾਨੇ। ਮਾਨ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਕਈ ਲੋਕਾਂ ਦੇ ਘਰ ਉਜਾੜੇ। ਗੁਰੂ ਨਗਰੀ ਅੰਮ੍ਰਿਤਸਰ 'ਚ ਕਾਂਗਰਸ ਨੂੰ ਲੱਗਿਆ ਕਰਾਰਾ ਝਟਕਾ। ਕਾਂਗਰਸ ਦੇ ਦੋ ਕੌਂਸਲਰ ਆਮ ਆਦਮੀ ਪਾਰਟੀ 'ਚ ਹੋਏ ਸ਼ਾਮਲ। ਮੇਅਰ ਚੋਣ 'ਚ ਵਿਵਾਦ ਨੂੰ ਲੈ ਕੇ ਕਾਂਗਰਸ ਨੇ ਹਾਈ ਕੋਰਟ 'ਚ ਦਾਖਲ ਕੀਤੀ ਸੀ ਅਰਜ਼ੀ। ਗਿਆਨੀ ਰਘਬੀਰ ਸਿੰਘ ਦਾ ਗਿਆਨੀ ਹਰਪ੍ਰੀਤ ਸਿੰਘ ਤੇ ਤਿੱਖਾ ਨਿਸ਼ਾਨਾ। ਉਹਨਾਂ ਕਿਹਾ, ਗੁਰੂ ਦੀ ਸੇਵਾ ਸਭ ਤੋਂ ਵੱਡੀ ਸੇਵਾ। ਗਿਆਨੀ ਹਰਪ੍ਰੀਤ ਸਿੰਘ ਨੂੰ ਰਾਜਨੀਤੀ ਲਈ ਨਹੀਂ ਛੱਡਣੀ ਚਾਹੀਦੀ ਸੀ ਗੁਰੂ ਸਾਹਿਬ ਦੀ ਸੇਵਾ। ਸਰਬਜੀਤ ਸਿੰਘ ਝਿੰਜਰ ਨੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੂੰ ਦਿੱਤਾ ਕਰਾਰਾ ਜਵਾਬ। ਝਿੰਜਰ ਨੇ ਕਿਹਾ, ਬਿੱਟੂ ਮੰਤਰੀ ਬਣੇ ਰਹਿਣ ਲਈ ਭਾਜਪਾ ਦੀ ਚਾਪਲੂਸੀ ਕਰ ਰਿਹਾ ਹੈ। ਹਰਸਿਮਰਤ ਬਾਦਲ ਨੇ ਕਿਸਾਨਾਂ ਲਈ ਛੱਡਿਆ ਸੀ ਮੰਤਰੀ ਦਾ ਅਹੁਦਾ। ਸੁਖਪਾਲ ਖਹਿਰਾ ਨੇ ਲਗਾਏ ਆਪ ਤੇ ਇਲਜ਼ਾਮ। ਖਹਿਰਾ ਨੇ ਕਿਹਾ, ਮਨੀਸ਼ ਸਿਸੋਦੀਆ ਦੇ ਬਿਆਨ ਨਾਲ ਪੰਜਾਬ ਦੀ ਸ਼ਾਂਤੀ ਨੂੰ ਖਤਰਾ। ਵਿਧਾਇਕਾ ਬਲਜਿੰਦਰ ਕੌਰ ਦੇ ਸਮਰਥਕਾਂ ਨੇ ਕਾਂਗਰਸੀ ਵਰਕਰ ਨੂੰ ਬੇਰਹਿਮੀ ਨਾਲ ਕੁੱਟਿਆ। ਤੇ ਹੁਣ ਖਬਰਾਂ ਦਾ ਵਿਸਥਾਰ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਚਮਕੌਰ ਸਾਹਿਬ ਵਿਖੇ ਸਬ ਡਿਵੀਜ਼ਨਲ ਹਸਪਤਾਲ ਦਾ ਉਦਘਾਟਨ ਕੀਤਾ। ਇਸ ਦੇ ਨਾਲ ਹੀ ਉਹਨਾਂ ਨੇ ਸਟੈਮ ਮੋਬਾਈਲ ਬੱਸ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਤੇ ਨੌਜਵਾਨਾਂ ਨੂੰ ਖੇਡ ਕਿੱਟਾਂ ਵੰਡੀਆਂ। ਆਪਣੇ ਸੰਬੋਧਨ ਦੌਰਾਨ ਸੀਐਮ ਮਾਨ ਨੇ ਵਿਰੋਧੀਆਂ ਤੇ ਤਿੱਖੇ ਨਿਸ਼ਾਨੇ ਕੱਸੇ। ਮਾਨ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਘਰ ਉਜਾੜ ਕੇ ਰੱਖ ਦਿੱਤੇ, ਘਰਾਂ 'ਚ ਸੱਥਰ ਵਿਛਾ ਦਿੱਤੇ ਤੇ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰ ਦਿੱਤੇ। ਵਿਰੋਧੀ ਪਾਰਟੀਆਂ ਸਾਨੂੰ ਵਿਧਾਨ ਸਭਾ 'ਚ ਪੁੱਛਦੀਆਂ ਸਨ ਕਿ ਤੁਸੀਂ ਕਿੱਥੋਂ ਆ ਗਏ, ਤੇ ਅਸੀਂ ਕਹਿੰਦੇ ਹਾਂ ਕਿ ਜੇਕਰ ਤੁਸੀਂ ਚੰਗੇ ਹੁੰਦੇ ਤਾਂ ਸਾਨੂੰ ਸਰਕਾਰ 'ਚ ਆਉਣ ਦੀ ਲੋੜ ਨਹੀਂ ਸੀ।
ਸਾਡੇ ਵਾਲੇ ਪ੍ਰੋਗਰਾਮ 'ਚ ਤਾਂ ਭਾਵੇਂ ਆ ਹੀ ਜਾਇਆ ਕਰੋ, ਉਧਰ ਤਾਂ ਹੁਣ ਤੁਸੀਂ ਜਾਂਦੀਆਂ ਨਹੀਂ, ਉਹ ਤਾਂ ਮੈਨੂੰ ਪਤਾ ਹੈ। ਉਧਰ ਕੀ ਕਰੋਗੇ ਜਾ ਕੇ? ਉਹਨਾਂ ਨੇ ਤਾਂ ਘਰ ਹੀ ਉਜਾੜ ਕੇ ਰੱਖਤੇ, ਉਹਨਾਂ ਨੇ ਤਾਂ ਸੱਥਰ ਵਿਛਾਤੇ, ਉਹਨਾਂ ਨੇ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ। ਉਹਨਾਂ ਵੱਲ ਜਾਣ ਦਾ ਕੀ ਫਾਇਦਾ ਹੋਇਆ? ਬਥੇਰੇ ਮੌਕੇ ਦਿੱਤੇ, ਤੁਸੀਂ ਗਈਆਂ ਹੋਵੋਗੀਆਂ ਉਹਨਾਂ ਦੀਆਂ ਰੈਲੀਆਂ 'ਚ ਵੀ, ਬਥੇਰੇ ਮੌਕੇ ਦਿੱਤੇ ਵੀ ਕਿਤੇ ਜੂਨ ਸੁਧਰ ਜੇ, ਕਿਤੇ ਜਵਾਕ ਨੂੰ ਨੌਕਰੀ ਮਿਲ ਜੇ। ਨਾ, ਉਹਨਾਂ ਨੇ ਨਹੀਂ ਆਪਣੇ, ਉਹਨਾਂ ਨੇ ਜਮੇ ਹੀ ਨਹੀਂ ਗੌਲਿਆ। ਇਸੇ ਕਰਕੇ ਅੱਜ ਆਪਾਂ ਇੱਥੇ ਇਕੱਠੇ ਹੋਏ ਹੋਏ ਹਾਂ। ਮੈਂ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹਿਤੀ ਸੀ, ਸਾਹਮਣੇ ਆਪੋਜੀਸ਼ਨ ਦੇ ਲੀਡਰ ਬਾਜਵਾ ਸਾਹਿਬ ਸੀ। ਮੈਂ ਕਿਹਾ ਬਾਜਵਾ ਸਾਹਿਬ, ਕਹਿੰਦੇ ਤੁਸੀਂ ਕਿੱਥੋਂ ਆ ਗਏ ਯਾਰ? ਕਹਿੰਦੇ ਬਾਜਵਾ ਸਾਹਿਬ ਕਹਿੰਦੇ ਤੁਸੀਂ ਕਿੱਥੋਂ ਆ ਗਏ? ਮੈਂ ਕਿਹਾ ਜੀ ਅਸੀਂ ਅੱਕੇ ਹੋਏ, ਅਸੀਂ ਤਾਂ ਦੁਖੀ ਹੋ ਕੇ ਆਏ ਹੋਏ ਆ ਜੀ, ਕੋਈ ਬਾਹਲਾ ਖੁਸ਼ੀ ਨੂੰ ਨਹੀਂ ਆਏ। ਜੇ ਤੁਸੀਂ ਚੱਜ ਦੇ ਨਿਕਲੇ ਆਉਂਦੇ ਸਾਨੂੰ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ।
ਹੁਣ ਤੁਹਾਨੂੰ ਬਥੇਰਾ ਦੇਖ ਲਿਆ ਜੀ, ਪੰਜ ਸਾਲ ਉਹ, ਪੰਜ ਸਾਲ ਆ, ਪੰਜ ਸਾਲ ਉਹ, ਪੰਜ ਸਾਲ ਆ। ਜੋ ਤੁਸੀਂ ਲੁੱਟੀ ਹੋਈ ਗਏ ਹੋ, ਲੁੱਟੀ ਹੋਈ ਗਏ ਹੋ, ਫਿਰ ਕਿਸੇ ਨਾ ਕਿਸੇ ਨੂੰ ਤਾਂ ਉੱਠਣਾ ਪੈਣਾ ਸੀ ਨਾ ਵੀ ਚਲੋ ਯਾਰ ਆਪਾਂ ਵੀ ਕਾਗਜ਼ ਭਰ ਕੇ ਦੇਖ ਲੈਂਦੇ ਆ। ਕਾਗਜ਼ ਹੀ ਭਰਨੇ ਹੁੰਦੇ ਨੇ। ਇਹਨਾਂ ਨੂੰ ਐ ਸੀ ਇਹਨਾਂ ਨੂੰ ਕਾਗਜ਼ ਨਹੀਂ ਭਰਨੇ ਆਉਂਦੇ, ਅਸੀਂ ਵੀ ਕਾਗਜ਼ ਭਰਤੇ। ਫਿਰ ਜਦੋਂ ਕਾਗਜ਼ ਭਰਤੇ, ਚੰਨੀ ਨੇ ਚੰਨੀ ਨੂੰ ਹਰਾਤਾ, ਖੁੱਡੀਆਂ ਨੇ ਬਾਦਲ ਨੂੰ ਹਰਾਤਾ, ਸੁਖਬੀਰ ਬਾਦਲ ਪਤਾ ਨਹੀਂ ਕਿਤੋਂ ਹਾਰ ਗਿਆ, ਮਜੀਠੀਆ ਤੇ navjot sidhu ਇੱਕੋ ਮਸ਼ੀਨ 'ਚ ਹੀ ਰਗੜੇ ਗਏ। ਜਦੋਂ ਕਾਗਜ਼ ਭਰਨੇ ਆ ਗਏ ਨਾ, ਫਿਰ ਸਾਰੇ ਹੀ ਮਾਂਜੇ ਗਏ। ਮਲੂਕਾ ਹਾਰ ਗਿਆ, ਭੱਠਲ ਹਾਰ ਗਈ ਜੀ, ਆਹ ਫਲਾਨਾ ਵੀ ਹਾਰ ਗਿਆ ਜੀ। ਹਾਰ ਮੈਂ ਤਾਂ ਜਿੱਦੇ ਰਿਜ਼ਲਟ ਦੇਖਦਾ ਸੀ, ਮੈਂ ਕਿਹਾ ਕੋਈ ਬਚਿਆ ਵੀ ਇਹਨਾਂ ਚੋਂ ਯਾਰ।
ਗੁਰੂ ਨਗਰੀ ਅੰਮ੍ਰਿਤਸਰ 'ਚ ਕਾਂਗਰਸ ਨੂੰ ਕਰਾਰਾ ਝਟਕਾ ਲੱਗਿਆ ਏ। ਕਾਂਗਰਸ ਦੇ ਵਾਰਡ ਨੰਬਰ ਬਹੱਤਰ ਤੋਂ ਕੌਂਸਲਰ ਡਾਕਟਰ ਅਵਤਾਰ ਸਿੰਘ ਤੇ ਵਾਰਡ ਨੰਬਰ ਉਣਾਸੀ ਤੋਂ ਕੌਂਸਲਰ ਸ਼ਿਵਾਲੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਇਹਨਾਂ ਦੋਵਾਂ ਦਾ ਕੈਬਨਿਟ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਨੇ ਸਵਾਗਤ ਕੀਤਾ। ਇਸ ਤੋਂ ਪਹਿਲਾਂ ਮੇਅਰ ਚੋਣ 'ਚ ਵਿਵਾਦ ਨੂੰ ਲੈ ਕੇ ਕਾਂਗਰਸ ਨੇ ਹਾਈ ਕੋਰਟ 'ਚ ਅਰਜ਼ੀ ਦਿੱਤੀ ਸੀ। ਇਸ ਵਿੱਚ ਦੋਸ਼ ਲਗਾਇਆ ਗਿਆ ਸੀ ਕਿ ਕਾਂਗਰਸ ਕੋਲ ਬਹੁਮਤ ਹੋਣ ਦੇ ਬਾਵਜੂਦ ਆਪ ਨੇ ਅਧਿਕਾਰੀਆਂ ਨਾਲ ਮਿਲ ਕੇ ਆਪਣਾ ਮੇਅਰ ਬਣਾਇਆ। ਹੁਣ ਦੋ ਕੌਂਸਲਰਾਂ ਦੇ ਆਪ 'ਚ ਸ਼ਾਮਲ ਹੋਣ ਨਾਲ ਕਾਂਗਰਸ ਦਾ ਬਹੁਮਤ ਕਮਜ਼ੋਰ ਹੁੰਦਾ ਨਜ਼ਰ ਆ ਰਿਹਾ ਹੈ ਤੇ ਉਸ ਲਈ ਹਾਈ ਕੋਰਟ 'ਚ ਬਹੁਮਤ ਸਾਬਤ ਕਰਨਾ ਵੀ ਚੁਣੌਤੀਪੂਰਨ ਹੋਵੇਗਾ।
ਉਹ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ, ਪਿਛਲੇ ਸਾਢੇ ਤਿੰਨ ਸਾਲਾਂ ਦੇ ਡਿਵੈਲਪਮੈਂਟ ਦੇ ਜੋ ਕੰਮ ਹੋਏ ਨੇ ਪੂਰੇ ਪੰਜਾਬ ਦੇ ਵਿੱਚ, ਉਹਨਾਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਵਾਧਾ ਜਿਹੜਾ ਉਹ ਲਗਾਤਾਰ ਦਿਨ ਰਾਤ ਹੋ ਰਿਹਾ ਹੈ। ਔਰ ਪਿਛਲੇ ਸਮੇਂ ਦੇ ਵਿੱਚ ਜੋ ਅਰਬਨ ਲੋਕਲ ਬਾਡੀਜ਼ ਦੀਆਂ ਇਲੈਕਸ਼ਨਾਂ ਸੀਗੀਆਂ, ਜਿਹਦੇ ਵਿੱਚ ਸਾਰੇ ਸ਼ਹਿਰਾਂ ਦੇ ਵਿੱਚ ਵੱਡੀ ਪੱਧਰ ਦੇ ਉੱਪਰ ਕਾਮਯਾਬੀ ਉਹਨਾਂ ਸ਼ਹਿਰਾਂ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤੀ ਸੀਗੀ, ਤੇ ਉਸ ਤੋਂ ਬਾਅਦ ਉਸ ਜ਼ਿੰਮੇਵਾਰੀ ਨੂੰ ਨਿਭਾਉਂਦੇ ਹੋਏ ਸਾਰੀਆਂ ਕਾਰਪੋਰੇਸ਼ਨਾਂ ਔਰ ਮਿਊਨਿਸਪਲ ਕਮੇਟੀਆਂ ਕੌਂਸਲ ਦੇ ਵਿੱਚ ਸਾਡੀਆਂ ਟੀਮਾਂ ਨੇ ਜਿਹੜੀਆਂ ਉੱਥੋਂ ਦੇ ਐਮਸੀ, ਪ੍ਰਧਾਨ, ਵਾਈਸ ਪ੍ਰਧਾਨ ਸਾਰੇ ਰਲ ਮਿਲ ਕੇ ਸਰਕਾਰ ਦੇ ਸਹਿਯੋਗ ਦੇ ਨਾਲ ਡਿਵੈਲਪਮੈਂਟ ਦੇ ਕੰਮ ਕਰ ਰਹੇ ਸੀਗੇ, ਤੇ ਉਸੇ ਦੀ ਵਜ੍ਹਾ ਕਰਕੇ ਅੱਜ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਦੇ ਦੋ ਕਾਂਗਰਸ ਪਾਰਟੀ ਨੂੰ ਛੱਡ ਕੇ ਐਮਸੀ ਸਾਹਿਬਾਨ ਉਹ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਨੇ, ਜਿਹਦੇ ਵਿੱਚ ਸਾਡੇ ਭੈਣ ਸ਼ਿਵਾਲੀ ਜੀ, ਜਿਨ੍ਹਾਂ ਦਾ ਵਾਰਡ ਨੰਬਰ ਉਣਾਸੀ, ਉਨਾਸੀ ਵਾਰਡ ਨੰਬਰ ਦੇ ਵਿੱਚੋਂ ਇਹ ਕਾਂਗਰਸ ਪਾਰਟੀ ਦੀ ਟਿਕਟ ਤੇ ਐਮਸੀ ਬਣੇ ਸੀਗੇ, ਤੇ ਇਹਨਾਂ ਦੇ ਨਾਲ ਡਾਕਟਰ ਅਵਤਾਰ ਸਿੰਘ ਜੀ, ਇਹ ਵਾਰਡ ਨੰਬਰ ਬਹੱਤਰ ਤੋਂ ਕਾਂਗਰਸ ਪਾਰਟੀ ਦੇ ਸਿੰਬਲ ਤੋਂ ਜਿੱਤੇ ਸੀਗੇ। ਅੱਜ ਦੋਨੋਂ ਸਾਡੇ ਸਾਥੀ ਕਾਂਗਰਸ ਪਾਰਟੀ ਨੂੰ ਸਦਾ ਦੇ ਲਈ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਨੇ। ਮੈਂ ਸਮਝਦਾ ਕਿ ਇਹਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਮੇਅਰ ਸਾਹਿਬ ਮੋਤੀ ਭਾਟੀਆ ਜੀ, ਇਹਨਾਂ ਦੇ ਸਾਰੇ ਸਾਥੀਆਂ ਨੂੰ, ਪੂਰੀ ਕਾਰਪੋਰੇਸ਼ਨ ਨੂੰ, ਅੰਮ੍ਰਿਤਸਰ ਸ਼ਹਿਰ ਨੂੰ ਹੋਰ ਡਿਵੈਲਪਮੈਂਟ ਦੇ ਕੰਮ ਪੂਰੀ ਮਜ਼ਬੂਤੀ ਦੇ ਨਾਲ ਕਰਨ ਦਾ ਮੌਕਾ ਜਿਹੜਾ ਉਹ ਮਿਲੂਗਾ।
ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਨੇ ਲਾਲ ਕਿਲੇ ਵਿਖੇ ਸਰਪੰਚ ਗੁਰਧਿਆਨ ਸਿੰਘ ਦੇ ਦਾਖਲੇ ਤੇ ਪਾਬੰਦੀ ਲਗਾਉਣ ਦੀ ਨਿਖੇਧੀ ਕੀਤੀ ਹੈ। ਮੀਡੀਆ ਨਾਲ ਗੱਲਬਾਤ ਦੌਰਾਨ ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਇਹ ਅਫਸੋਸ ਦੀ ਗੱਲ ਹੈ ਕਿ ਆਜ਼ਾਦੀ ਤੋਂ ਬਾਅਦ ਵੀ ਸਿੱਖਾਂ ਨਾਲ ਅਜਿਹਾ ਵਿਤਕਰਾ ਹੋ ਰਿਹਾ ਹੈ। ਉਹਨਾਂ ਨੂੰ ਲਾਲ ਕਿਲੇ 'ਚ ਦਾਖਲ ਹੋਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਕਿਉਂਕਿ ਉਹਨਾਂ ਨੇ ਕਿਰਪਾਨ ਪਹਿਨੀ ਹੋਈ ਸੀ, ਜੋ ਕਿ ਸਾਡਾ ਧਾਰਮਿਕ ਚਿੰਨ੍ਹ ਹੈ। ਜਦੋਂ ਪ੍ਰੈਸ ਨੇ ਉਹਨਾਂ ਨੂੰ ਗਿਆਨੀ ਹਰਪ੍ਰੀਤ ਸਿੰਘ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣਨ ਬਾਰੇ ਸਵਾਲ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਸਭ ਤੋਂ ਵੱਡੀ ਸੇਵਾ ਗੁਰੂ ਦੀ ਸੇਵਾ ਹੈ ਤੇ ਰਾਜਨੀਤੀ ਨੂੰ ਕਦੇ ਵੀ ਇਸ ਵਿੱਚ ਦਾਖਲ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਰਾਜਨੀਤੀ ਲਈ ਗੁਰੂ ਸਾਹਿਬ ਦੀ ਸੇਵਾ ਨਹੀਂ ਛੱਡਣੀ ਚਾਹੀਦੀ ਸੀ।
ਇਹ ਬੜੀ ਇੱਕ ਦੁੱਖ ਵਾਲੀ ਗੱਲ ਹੈ ਕਿ ਪੰਦਰਾਂ ਅਗਸਤ, ਜਿਹਨੂੰ ਅਸੀਂ ਆਜ਼ਾਦੀ ਦਿਹਾੜੇ ਵਜੋਂ ਮਨਾਉਂਦੇ ਹਾਂ ਕਿ ਦੇਸ਼ ਆਜ਼ਾਦ ਹੋਇਆ ਸੀ, ਪਰ ਅਸੀਂ ਪਹਿਲਾਂ ਵੀ ਕਈ ਵਾਰ ਇਹ ਗੱਲ ਕਹਿ ਚੁੱਕੇ ਹਾਂ ਕਿ ਦੇਸ਼ ਭਾਵੇਂ ਆਜ਼ਾਦ ਹੋਇਆ, ਪਰ ਇਸ ਆਜ਼ਾਦ ਦੇਸ਼ ਵਿੱਚ ਸਿੱਖ ਹਾਲੇ ਵੀ ਗੁਲਾਮ ਨੇ। ਸਿੱਖਾਂ ਦੇ ਨਾਲ ਜਿਹੜਾ ਵਿਤਕਰਾ ਹੈ ਉਹ ਬਾਦਸਤੂਰ ਉਸੇ ਤਰ੍ਹਾਂ ਜਾਰੀ ਹੈ। ਔਰ ਜਿਹੜੀ ਇੱਕ ਨਗਰ ਦੇ ਸਰਪੰਚ ਜਿਹੜੇ ਇਨਵਾਈਟੀ ਸਨ, ਲਾਲ ਕਿਲ੍ਹੇ ਵਿੱਚ ਜਾਣ ਦੇ ਇਨਵਾਈਟੀ ਸਨ, ਉਹਨਾਂ ਨੂੰ ਬਾਕਾਇਦਾ ਪੱਤਰ ਆਇਆ ਔਰ ਅੰਮ੍ਰਿਤਧਾਰੀ ਸਨ, ਉਹਨਾਂ ਦੇ ਕਿਰਪਾਨ ਪਾਈ ਹੋਣ ਕਰਕੇ ਉਹਨਾਂ ਨੂੰ ਲਾਲ ਕਿਲ੍ਹੇ ਵਿੱਚ ਜਿਹੜਾ ਸਮਾਗਮ ਹੋ ਰਿਹਾ ਸੀ ਉਹਦੇ ਵਿੱਚ ਐਂਟਰੀ ਨਾ ਦੇਣਾ, ਇਹ ਬੜੀ ਦੁੱਖ ਵਾਲੀ ਗੱਲ ਹੈ ਕਿ ਸਿੱਖਾਂ ਦੇ ਨਾਲ ਜਿਹੜਾ ਇਹ ਵਿਤਕਰਾ ਕੀਤਾ ਜਾ ਰਿਹਾ ਉਹਨੂੰ ਬੰਦ ਕਰਨਾ ਚਾਹੀਦਾ।
ਅਹ ਸਿੰਘ ਸਾਹਿਬ ਜੀ, ਆਖਰੀ ਸਵਾਲ ਹੈ ਇਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਅਸੀਂ ਜ਼ਰੂਰ ਜ਼ਿਕਰ ਕਰਨਾ ਚਾਹਾਂਗੇ। ਤੁਹਾਡੇ ਉਹ ਸਿੰਘ ਸਾਹਿਬ ਵੀ ਰਹੇ ਨੇ, ਤੁਹਾਡੇ ਨਾਲ ਤੁਸੀਂ ਜਥੇਦਾਰ ਰਹੇ ਹੋ ਸ੍ਰੀ ਅਕਾਲ ਤਖਤ ਸਾਹਿਬ ਦੇ। ਤੁਹਾਨੂੰ ਲੱਗਦਾ ਹੈ ਕਿ ਇੱਕ ਆਪਾਂ ਹੁਕਮ ਦਿੱਤਾ ਹੋਵੇ ਫਸੀਲ ਤੇ ਖੜ ਕੇ ਫਿਰ ਅਸੀਂ ਉਸੇ ਪਾਰਟੀ ਦੇ ਪ੍ਰਧਾਨ ਬਣ ਜਾਈਏ, ਤੁਹਾਨੂੰ ਲੱਗਦਾ ਹੈ ਕਿ ਇੱਕ ਜਥੇਦਾਰ ਸਾਹਿਬ ਨੂੰ ਸਿਆਸਤ ਦੇ ਵਿੱਚ ਆਉਣਾ ਚਾਹੀਦਾ ਸੀਗਾ? ਗਿਆਨੀ ਹਰਪ੍ਰੀਤ ਸਿੰਘ ਦਾ ਫੈਸਲਾ ਸਹੀ ਹੈ?
ਦੇਖੋ, ਜੇ ਕੋਈ ਮੈਨੂੰ ਕਹੇਗਾ ਤੇ ਮੈਂ ਇਹ ਕਹਾਂਗਾ ਕਿ ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ ਸੋ ਸੁਖ ਰਾਜ ਨਾ ਲਹੀਐ। ਜਿਸ ਥਾਂ 'ਤੇ ਆ ਕੇ ਰਾਜੇ ਮਹਾਰਾਜੇ, ਸ਼ਾਹ ਪਾਤਸ਼ਾਹ, ਉਮਰਾਵ, ਸਿਕਦਾਰ, ਚੌਧਰੀ, ਸ਼ਾਹੂਕਾਰ ਜਿੰਨੇ ਵੀ ਨੇ, ਜੋ ਗੁਰੂ ਰਾਮਦਾਸ ਦੇ ਦਰ 'ਤੇ ਆ ਕੇ ਝੁਕਦੇ ਨੇ, ਐਸੇ ਦਰ ਨੂੰ ਛੱਡ ਕੇ ਤੇ ਕਿਸੇ ਹੋਰ ਦੀ ਚਾਕਰੀ ਜੇ ਕੋਈ ਮੈਨੂੰ ਪੁੱਛੇਗਾ ਤੇ ਮੈਂ ਬਿਲਕੁਲ ਨਹੀਂ ਕਰਾਂਗਾ। ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਤੁਸੀਂ ਆ ਤੁਸੀਂ ਵੀ ਕੋਈ ਫੈਸਲਾ ਲਿਆ ਕਿ ਤੁਸੀਂ ਵੀ ਸਿਆਸਤ 'ਚ ਆ ਸਕਦੇ ਹੋ ਜਾਂ ਗਿਆਨੀ ਹਰਪ੍ਰੀਤ ਸਿੰਘ ਦਾ ਹਿੱਸਾ ਬਣ ਸਕਦੇ ਹੋ, ਉਹਨਾਂ ਦੀ ਪਾਰਟੀ ਦਾ ਹਿੱਸਾ ਬਣ ਸਕਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ, ਮੈਂ ਬੇਨਤੀ ਕਰ ਚੁੱਕਾ ਹਾਂ ਕਿ ਗੁਰੂ ਰਾਮਦਾਸ ਦੇ ਦਰ ਤੋਂ ਵੱਡਾ ਹੋਰ ਕੋਈ ਦਰ ਨਹੀਂ ਹੈ। ਮੈਂ ਗੁਰੂ ਰਾਮਦਾਸ ਦੇ ਦਰ ਦਾ ਸੇਵਾਦਾਰ ਹਾਂ ਔਰ ਬਾਬਾ ਬੁੱਢਾ ਸਾਹਿਬ ਦੀ ਗੱਦੀ ਦਾ ਸੇਵਾਦਾਰ ਹਾਂ। ਇਹ ਤੋਂ ਵੱਡੀ ਸੇਵਾ ਜਹਾਨ ਦੇ ਵਿੱਚ ਕੀ ਖੰਡਾਂ ਬ੍ਰਹਮੰਡਾਂ ਦੇ ਵਿੱਚ ਕਿਤੇ ਵੀ ਇਹ ਤੋਂ ਵੱਡੀ ਨਾ ਕੋਈ ਸਥਾਨ ਹੈ ਤੇ ਨਾ ਕੋਈ ਇਹ ਤੋਂ ਵੱਡੀ ਸੇਵਾ ਹੈ। ਤੇ ਐਸੀ ਸੇਵਾ ਛੱਡ ਕੇ ਜੋ ਕੋਈ ਸਿਆਸਤ ਹੈ, ਉਹਦੇ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ।
ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਰਬਜੀਤ ਸਿੰਘ ਝਿੰਜਰ ਨੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੂੰ ਮੋੜਵਾਂ ਜਵਾਬ ਦਿੱਤਾ ਹੈ। ਬਿੱਟੂ ਨੇ ਲੰਘੇ ਕੱਲ੍ਹ ਤਿੰਨ ਕਾਲੇ ਖੇਤੀ ਕਾਨੂੰਨਾਂ ਲਈ ਅਕਾਲੀ ਦਲ ਨੂੰ ਜ਼ਿੰਮੇਵਾਰ ਦੱਸਿਆ ਸੀ। ਝਿੰਜਰ ਨੇ ਕਿਹਾ ਕਿ ਰਵਨੀਤ ਬਿੱਟੂ ਪੰਜਾਬ ਦੇ ਲੋਕਾਂ ਵੱਲੋਂ ਨਕਾਰਿਆ ਹੋਇਆ ਏ। ਬਿੱਟੂ ਮੰਤਰੀ ਬਣੇ ਰਹਿਣ ਲਈ ਭਾਜਪਾ ਦੀ ਚਾਪਲੂਸੀ ਕਰ ਰਿਹਾ ਏ। ਦੂਜੇ ਪਾਸੇ ਹਰਸਿਮਰਤ ਕੌਰ ਬਾਦਲ ਨੇ ਖੇਤੀ ਕਾਨੂੰਨਾਂ ਦੇ ਵਿਰੋਧ 'ਚ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ ਤੇ ਅਕਾਲੀ ਦਲ ਨੇ ਭਾਜਪਾ ਨਾਲ ਗੱਠਜੋੜ ਤੋੜ ਦਿੱਤਾ ਸੀ। ਝਿੰਜਰ ਨੇ ਕਿਹਾ, ਬਿੱਟੂ ਦੇ ਪਰਿਵਾਰ ਨੇ ਸਿੱਖੀ ਦਾ ਰੱਜ ਕੇ ਘਾਣ ਕੀਤਾ, ਇਸ ਲਈ ਉਹਨਾਂ ਨੂੰ ਪੰਜਾਬੀਆਂ ਬਾਰੇ ਗੱਲ ਕਰਨ ਦਾ ਅਧਿਕਾਰ ਨਹੀਂ ਹੈ।
ਵੈਸੇ ਤਾਂ ਰਵਨੀਤ ਸਿੰਘ ਬਿੱਟੂ ਨੂੰ ਪੰਜਾਬ ਤੇ ਪੰਜਾਬੀ ਸੀਰੀਅਸ ਲੈਂਦੇ ਹੀ ਨਹੀਂ, ਕਿਉਂਕਿ ਉਹ ਜਿਹੋ ਜਿਹੀ ਕੈਟਾਗਰੀ ਦਾ ਬੰਦਾ, ਪਤਾ ਨਹੀਂ ਭਾਰਤੀ ਜਨਤਾ ਪਾਰਟੀ ਨੂੰ ਕਿਹੜੀ ਉਹਦੇ 'ਚ ਖੂਬੀ ਲੱਭ ਗਈ ਜਿਹੜਾ ਹਾਰਨ ਦੇ ਬਾਵਜੂਦ ਵੀ ਉਹਨੂੰ ਸੈਂਟਰ 'ਚ ਮਿਨਿਸਟਰ ਬਣਾਤਿਆ। ਤੇ ਜਿਹੜਾ ਕਿਸੇ ਸਮੇਂ ਕਹਿੰਦਾ ਸੀ ਕਿ ਜੇ ਮੈਨੂੰ ਬੀਜੇਪੀ ਦਾ ਕੋਈ ਲੀਡਰ ਲੱਭ ਜੇ ਮੈਂ ਇਹਦੇ ਚਪੇੜੇ ਮਾਰਾਂ, ਅੱਜ ਪਾਲਸਾਂ ਕਰਨ ਕਰਕੇ ਹੁਣ ਸਟੇਜ ਤੇ ਊਟ ਪਟੂੰਗ ਬਿਆਨ ਦੇਈ ਜਾਂਦਾ। ਕਹਿੰਦਾ ਤਿੰਨ ਖੇਤੀ ਕਾਨੂੰਨ ਬਿੱਲ ਲਓ ਜੀ, ਅਕਾਲੀ ਦਲ ਗੁੰਮਰਾਹ ਕਰੀ ਗਿਆ। ਕਹਿੰਦਾ ਪ੍ਰਧਾਨ ਮੰਤਰੀ ਦਾ ਪਤਾ ਹੀ ਨਹੀਂ ਲੱਗਿਆ ਡੇਢ ਸਾਲ ਇਹਨਾਂ ਦਾ ਕਿ ਕਿਸਾਨ ਇਹ ਚਾਹੁੰਦੇ ਨਹੀਂ ਬਿੱਲ। ਕਹਿੰਦਾ ਬੜੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਉਹਨਾਂ ਨੇ ਵਾਪਸ ਲੈ ਲਏ। ਡੇਢ ਸਾਲ ਯਾਰ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਤਲਬ ਡੇਢ ਸਾਲ ਬਾਅਦ ਜਾ ਕੇ ਪਤਾ ਚੱਲਿਆ ਕਿ ਕਿਸਾਨ ਇਹ ਬਿੱਲ ਚਾਹੁੰਦੇ ਨਹੀਂ। ਅਕਾਲੀ ਦਲ ਤਾਂ ਪਹਿਲੇ ਦਿਨ ਹੀ ਗਾਹ ਪਾਉਂਦਾ ਸੀ ਕਿ ਭਾਈ ਇਹ ਵਾਪਸ ਲਓ। ਪਹਿਲੇ ਦਿਨ ਹੀ ਮੀਟਿੰਗ ਦੇ ਵਿੱਚ ਅਕਾਲੀ ਦਲ ਨੇ ਕਹਿਤਾ ਸੀ ਕਿ ਜੇ ਤੁਸੀਂ ਵਾਪਸ ਨਾ ਲਏ, ਜੇ ਕਿਸਾਨਾਂ ਨੂੰ ਸੈਟੀਸਫਾਈ ਨਾ ਕੀਤਾ, ਜੇ ਕਿਸਾਨਾਂ ਦੇ ਰਜ਼ਾਮੰਦੀ ਦੇ ਨਾਲ ਆਪਾਂ ਇਹ ਕੰਮ ਨਾ ਕਰਿਆ, ਰਜ਼ਾਮੰਦੀ ਤੋਂ ਖਿਲਾਫ ਗਏ, ਤਾਂ ਅਸੀਂ ਅਸਤੀਫਾ ਵੀ ਦੇਵਾਂਗੇ ਤੇ ਸਮਝੌਤਾ ਵੀ ਤੋੜਾਂਗੇ। ਤੇ ਅਕਾਲੀ ਦਲ ਨੇ ਤਿੰਨ ਖੇਤੀ ਕਾਨੂੰਨਾਂ ਦੇ ਬਦਲੇ ਵਜ਼ੀਰੀਆਂ ਛੱਡੀਆਂ ਨੇ ਤੇ ਤੇਰੇ ਵਾਂਗ ਪਾਲਸਾ ਮਾਰ ਕੇ ਵਜ਼ੀਰੀਆਂ ਲਈਆਂ ਨਹੀਂ, ਸਮਝੌਤੇ ਤੋੜੇ ਨੇ ਉਹਨਾਂ ਕਾਨੂੰਨ ਕਾਲੇ ਕਾਨੂੰਨਾਂ ਕਰਕੇ। ਤੇ ਉਹ ਪੂਰੇ ਦੇਸ਼ ਦੇ ਕਾਨੂੰਨ ਸੀ, ਪੂਰੇ ਦੇਸ਼ ਦੇ ਵਿੱਚ ਰੌਲਾ ਪਿਆ ਹੋਇਆ ਸੀ ਸਾਰਾ। ਇੱਕ ਸਾਲ ਤੋਂ ਵੱਧ ਤਾਂ ਦਿੱਲੀ ਬੈਠੇ ਰਹੇ ਤੇ ਅੱਜ ਤੁਸੀਂ ਊਟ ਪਟੂੰਗੇ ਬਿਆਨ, ਮਤਲਬ ਕੁਝ ਵੀ ਬੋਲ ਦੋਗੇ ਬਿਨਾਂ ਮਤਲਬ ਤੇ। ਉਦੋਂ ਤੁਸੀਂ ਕਹਿੰਦੇ ਸੀ ਕਿ ਮੈਨੂੰ ਕੋਈ ਬੀਜੇਪੀ ਦਾ ਲੀਡਰ ਲੱਭ ਜੇ ਮੈਂ ਚਪੇੜੇ ਮਾਰੂੰਗਾ, ਇਹੋ ਜਿਹੀ ਭਾਸ਼ਾ ਵਰਤਦੇ ਸੀ। ਮਤਲਬ ਤੁਹਾਨੂੰ ਆਪਣੇ ਬਿਆਨਾਂ ਤੇ ਕੰਟਰੋਲ ਕਰਨਾ ਚਾਹੀਦਾ, ਨਹੀਂ ਤੁਹਾਡੇ ਖਿਲਾਫ ਇੰਨਾ ਕੁਝ ਬੋਲਣ ਨੂੰ ਆ। ਤੁਹਾਡੇ ਪਰਿਵਾਰ ਨੇ ਜੋ ਕੁਝ ਕੀਤਾ ਹੋਇਆ ਨਾ ਸਿੱਖਾਂ ਦੇ ਨਾਲ, ਇੱਕ ਪੀੜ੍ਹੀ ਮਾਰੀ ਹੋਈ ਆ ਗੋਲੀਆਂ ਮਾਰ ਮਾਰ ਕੇ, ਉੱਥੇ ਤਾਂ ਤੁਹਾਡੀ ਆਵਾਜ਼ ਨਹੀਂ ਨਿਕਲਦੀ, ਉੱਥੇ ਤਾਂ ਚੂੰ ਵੀ ਨਹੀਂ ਕਰਦੇ। ਉੱਥੇ ਬੋਲੋ ਨਾ ਜਰਾ ਮਾੜਾ ਜਿਹਾ, ਪਤਾ ਲੱਗੇ ਕਿ ਕਿਹੜੇ ਭਾਅ ਬੀਤਦੀ ਆ। ਸੋ ਇਸ ਲਈ ਭਾਰਤੀ ਜਨਤਾ ਪਾਰਟੀ ਨੂੰ ਵੀ ਅਪੀਲ ਆ ਕਿ ਇਹ ਬੰਦੇ ਨੂੰ ਨੱਥ ਪਾ ਕੇ ਰੱਖੋ, ਊਟ ਪਟੂੰਗ ਬਿਆਨ ਦੇ ਕੇ ਐਵੇਂ ਇੱਥੇ ਮਾਹੌਲ ਨਾ ਖਰਾਬ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਆਦਮੀ ਪਾਰਟੀ ਦੀ ਰਣਨੀਤੀ ਹੁਣ ਜ਼ਮੀਨ ਤੇ ਹਿੰਸਾ ਦੇ ਰੂਪ 'ਚ ਸਾਹਮਣੇ ਆ ਰਹੀ ਹੈ। ਇਹ ਇਲਜ਼ਾਮ ਕਾਂਗਰਸ ਦੇ ਸੀਨੀਅਰ ਆਗੂ ਸੁਖਪਾਲ ਸਿੰਘ ਖਹਿਰਾ ਨੇ ਲਗਾਇਆ ਹੈ। ਖਹਿਰਾ ਨੇ ਦਾਅਵਾ ਕੀਤਾ ਕਿ ਤਲਵੰਡੀ ਸਾਬੋ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕਾ ਬਲਜਿੰਦਰ ਕੌਰ ਦੇ ਸਮਰਥਕਾਂ ਨੇ ਕਾਂਗਰਸੀ ਵਰਕਰ ਦਿਲਾਵਰ ਸਿੰਘ ਤੇ ਬੇਰਹਿਮੀ ਨਾਲ ਹਮਲਾ ਕੀਤਾ। ਖਹਿਰਾ ਨੇ ਇਸ ਘਟਨਾ ਦਾ ਵੀਡੀਓ ਵੀ ਸਾਂਝਾ ਕੀਤਾ ਹੈ ਤੇ ਕਿਹਾ ਹੈ ਕਿ ਇਹ ਸਭ ਆਮ ਆਦਮੀ ਪਾਰਟੀ ਦੇ ਆਗੂ ਮਨੀਸ਼ ਸਿਸੋਦੀਆ ਦੀ ਕਥਿਤ ਸਾਮ ਦਾਮ ਦੰਡ ਭੇਦ ਵਾਲੀ ਰਣਨੀਤੀ ਦਾ ਨਤੀਜਾ ਹੈ। ਉਹਨਾਂ ਇਹ ਵੀ ਕਿਹਾ ਕਿ ਪੰਜਾਬ ਪੁਲਿਸ ਅਤੇ ਡੀਜੀਪੀ ਇਸ ਮਾਮਲੇ 'ਚ ਕੋਈ ਕਾਰਵਾਈ ਨਹੀਂ ਕਰਨਗੇ, ਕਿਉਂਕਿ ਹਮਲਾਵਰਾਂ ਨੂੰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੀ ਟੀਮ ਦੀ ਸਰਪ੍ਰਸਤੀ ਹਾਸਲ ਸੀ।
ਇੱਕ ਇੱਕ ਸ਼ਬਦ ਜਿਹੜਾ ਕਿਹਾ ਜਾ ਰਿਹਾ ਮਨੀਸ਼ ਸਿਸੋਦੀਆ ਦਾ, ਇਹ ਸਮਝਿਆ ਜਾਣਾ ਚਾਹੀਦਾ ਕਿ ਇਹ ਕੇਜਰੀਵਾਲ ਵੱਲੋਂ ਪ੍ਰਵਾਨਿਤ ਬਿਆਨ ਹੈ। ਉਦਣ ਉਹਨੇ ਜਿਹੜਾ ਔਰਤਾਂ ਦਾ ਇਕੱਠ ਕੀਤਾ, ਮਹਿਲਾ ਸਾਡੀਆਂ ਸਤਿਕਾਰਯੋਗ ਬੀਬੀਆਂ ਭੈਣਾਂ ਜਿਹੜੀਆਂ ਜੁੜੀਆਂ ਆਮ ਆਦਮੀ ਪਾਰਟੀ ਨਾਲ, ਉਹਨਾਂ ਦਾ ਇਕੱਠ ਸੀਗਾ। ਔਰਤਾਂ ਨੂੰ ਕਹਿ ਰਿਹਾ, ਪੰਜਾਬ ਦੀਆਂ ਜਿਹੜੀਆਂ ਬਹਾਦਰ ਔਰਤਾਂ ਨੇ, ਉਹਨਾਂ ਦਾ ਇਤਿਹਾਸ ਬਾਰੇ ਮੈਂ ਬਾਅਦ ਜ਼ਿਕਰ ਕਰਦਾ। ਕਹਿੰਦਾ ਹੁਣ ਆਪਾਂ ਅਗਲੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹਰ ਹੀਲੇ ਜਿੱਤਣੀ ਆ, ਮਤਲਬ ਕਿ ਹੁਣ ਸੱਤਾ ਤੋਂ ਬਗੈਰ ਨਹੀਂ ਰਹਿ ਸਕਦੇ ਇਹ ਲੋਕ, ਕਿਉਂਕਿ ਦਿੱਲੀਓਂ ਤਾਂ ਨਕਾਰ ਦਿੱਤੇ ਗਏ ਨੇ। ਔਰ ਨਕਾਰੇ ਹੋਏ ਲੀਡਰ ਸਾਡੀਆਂ ਭੈਣਾਂ, ਬੀਬੀਆਂ, ਔਰਤਾਂ ਜਿਹਨਾਂ ਦਾ ਬਹੁਤ ਸੁਨਹਿਰੀ ਇਤਿਹਾਸ ਹੈ, ਪੰਜਾਬ ਦੇ ਇਤਿਹਾਸ ਵਿੱਚ ਬੜਾ ਯੋਗਦਾਨ ਆ, ਉਹਨਾਂ ਨੂੰ ਕਹਿੰਦਾ ਸਾਮ ਦਾਮ ਦੰਡ ਭੇਦ ਕੁਛ ਕਰਨਾ ਪਵੇ, ਲੜਾਈ ਝਗੜਾ, ਕੁਐਸਚਨ ਆਨਸਰ, ਹਮਨੇ ਤਾਂ ਸੱਤਾ ਲੈਣੀ ਲੈਣੀ ਹੈ, ਕਿਆ ਆਪ ਤਿਆਰ ਹੋ? ਹੁਣ ਇੱਥੇ ਦੋ ਗੱਲਾਂ ਮੈਂ ਕਹਿਣਾ ਚਾਹੁੰਦਾ, ਜਿਹੜੀਆਂ ਮੇਰੇ ਦੋ ਤਿੰਨ ਗੱਲਾਂ ਮੈਂ ਧਿਆਨ ਚ ਆਈਆਂ। ਇੱਕ ਤਾਂ ਇਹ ਆ ਕਿ ਮਨੀਸ਼ ਸਿਸੋਦੀਏ ਦੀ ਕੀਤੀ ਹੋਈ ਜਿਹੜੀ ਰਣਨੀਤੀ ਆ, ਉਹਦਾ ਪਹਿਲਾ ਨਮੂਨਾ ਕੱਲ ਰਾਤ ਪੇਸ਼ ਹੋ ਗਿਆ, ਜਦੋਂ ਬਲਜਿੰਦਰ ਕੌਰ ਐਮਐਲਏ ਦੇ ਪਰਿਵਾਰ ਤੇ ਦੋਸ਼ ਲੱਗ ਰਹੇ ਨੇ ਡਾਇਰੈਕਟਲੀ ਤਲਵੰਡੀ ਸਾਬੋ ਤੋਂ। ਉਹਨਾਂ ਦੇ ਇੱਕ ਉਹਨਾਂ ਦੇ ਹਲਕੇ ਦਾ ਇੱਕ ਸ਼ਾਇਦ ਕਾਂਗਰਸ ਪਾਰਟੀ ਨਾਲ ਤਾਲੁਕ ਰੱਖਣ ਵਾਲਾ ਵਰਕਰ ਆ ਦਿਲਵਾਰ ਸਿੰਘ, ਉਹਨੂੰ ਪਟਿਆਲੇ ਘੇਰ ਕੇ ਇੱਕ ਢਾਬੇ ਦੇ ਉੱਤੇ ਉਹ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਉਹਦੀ, ਜ਼ਾਲਮਾਨਾ ਤਰੀਕੇ ਨਾਲ ਲੱਤਾਂ ਬਾਹਾਂ ਤੋੜਤੀਆਂ। ਉਹ ਰਜਿੰਦਰਾ ਹਸਪੀਟਲ ਪਟਿਆਲੇ ਦਾਖਲ ਹੈ। ਔਰ ਇਹ ਕਿਵੇਂ, ਇਹ ਇਹ ਕਿਉਂ ਹੋਇਆ? ਕਿਉਂਕਿ ਹੁਣ ਸਾਰੇ ਪੰਜਾਬ ਦੇ ਜਿਹੜੇ ਆ ਬੋਕਰ ਪਾਰਟੀ ਦੇ ਥੱਲੜੇ ਪੱਧਰ ਦੇ ਜਿਹੜੇ ਬੰਧੂਆ ਮਜ਼ਦੂਰ ਟਾਈਪ ਲੀਡਰ ਨੇ, ਵਰਕਰ ਨਹੀਂ, ਵਲੰਟੀਅਰ ਨਹੀਂ, ਜਿਹੜੇ ਲੀਡਰ ਨੇ, ਉਹਨਾਂ ਨੂੰ ਇਹ ਸੁਨੇਹਾ ਦਿੱਤਾ ਸਿਸੋਦੀਏ ਤੇ ਕੇਜਰੀਵਾਲ ਨੇ ਕਿ ਦੱਬ ਦਿਓ, ਠੋਕ ਦਿਓ। ਕਹਿੰਦਾ ਸੀ ਹਰਪਾਲ ਚੀਮਾ ਪ੍ਰਤਾਪ ਸਿੰਘ ਬਾਜਵਾ ਨੂੰ ਲੀਡਰ ਹੋਵੇ, ਤੈਨੂੰ ਠੋਕ ਕੇ ਰੱਖ ਦੂੰਗਾ।
ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਮਨੀਸ਼ ਸਿਸੋਦੀਆ ਦੇ ਸਾਮ ਦਾਮ ਦੰਡ ਭੇਦ ਵਾਲੇ ਵਿਵਾਦਿਤ ਬਿਆਨ ਦੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਇਸਤਰੀ ਵਿੰਗ ਦੀ ਪ੍ਰਧਾਨ ਬੀਬਾ ਹਰਗੋਬਿੰਦ ਕੌਰ ਨੇ ਤਿੱਖੀ ਆਲੋਚਨਾ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬੀਆਂ ਨੂੰ ਆਮ ਆਦਮੀ ਪਾਰਟੀ ਦੀਆਂ ਵੰਡ ਪਾਊ ਨੀਤੀਆਂ ਤੋਂ ਜਾਗਰੂਕ ਰਹਿਣ ਦੀ ਅਪੀਲ ਕੀਤੀ ਹੈ। ਬੀਬਾ ਹਰਗੋਬਿੰਦ ਕੌਰ ਨੇ ਕਿਹਾ ਕਿ ਆਮ ਆਦਮੀ ਪਾਰਟੀ ਸਾਲ ਦੋ ਹਜ਼ਾਰ ਚੌਦਾਂ ਤੋਂ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ।
ਦਿੱਲੀ ਦੇ ਲੋਕ ਪੰਜਾਬ ਨੂੰ ਰੱਜ ਕੇ ਲੁੱਟ ਰਹੇ ਨੇ। ਸਾਡੀ ਬਦਕਿਸਮਤੀ ਹੈ ਕਿ ਪੰਜਾਬ ਦੇ ਭੋਲੇ ਲੋਕ ਇਹਨਾਂ ਦੀਆਂ ਗੱਲਾਂ 'ਚ ਆ ਗਏ। ਹੁਣ ਮਾਨ ਸਰਕਾਰ ਔਰਤਾਂ ਨੂੰ ਹਰ ਮਹੀਨੇ ਹਜ਼ਾਰ ਰੁਪਏ ਦੇਣ ਦੀ ਥਾਂ ਪੰਜਾਬ ਦਾ ਮਾਹੌਲ ਖਰਾਬ ਕਰਨ ਨੂੰ ਕਹਿ ਰਹੀ ਹੈ।
ਪਹਿਲੀ ਗੱਲ ਤਾਂ ਸਾਡੀ ਬਦਕਿਸਮਤੀ ਪੰਜਾਬ ਦੀ ਉਹਦੇ ਹੋ ਗਈ ਕਿ ਜਿੱਦੇ ਅਸੀਂ ਇਹਨਾਂ ਲੁਟੇਰਿਆਂ ਦੇ ਉੱਤੇ ਯਕੀਨ ਕਰ ਲਿਆ, ਸਾਡੇ ਪੰਜਾਬੀਆਂ ਨੂੰ ਇਹਨਾਂ ਨੇ ਯਕੀਨ ਦਿਵਾਤਾ, ਕਿਉਂਕਿ ਪੰਜਾਬੀ ਜਿਹੜੇ ਉਹ ਦਿਲ ਦੇ ਭੋਲੇ ਹੁੰਦੇ ਆ, ਬੇਸ਼ੱਕ ਉਹ ਖਾੜਕੂ ਹੁੰਦੇ ਆ, ਲੜਾਕੇ ਹੁੰਦੇ ਆ, ਅਣਖੀ ਹੁੰਦੇ ਆ, ਪਰ ਇਹਨਾਂ ਨੂੰ ਜਿਹੜਾ ਇਹਨਾਂ ਦੇ ਵਿੱਚ ਇੱਕ ਜਜ਼ਬਾ ਹੈਗਾ ਮਗਰ ਲੱਗਣ ਦਾ ਜਾਂ ਭੋਲੇਪਨ ਦਾ, ਉਹਨੂੰ ਇਹਨਾਂ ਨੇ ਪੂਰਾ ਕੈਸ਼ ਕੀਤਾ, ਮਗਰ ਲਾਇਆ ਲੋਕਾਂ ਨੂੰ, ਗੁੰਮਰਾਹ ਕੀਤਾ। ਤੇ ਦੇਖੋ ਹੁਣ ਇਹਨਾਂ ਦੀ ਜਿਹੜੀ ਅਸਲੀ ਚਿਹਰਾ ਸਾਹਮਣੇ ਨੰਗਾ ਹੋ ਕੇ ਆ ਰਿਹਾ। ਕੀਤੇ ਇਹਨਾਂ ਨੇ ਪਹਿਲਾਂ ਵੀ ਇਹੀ ਲੱਛਣ ਸੀ, ਪਰ ਉਦੋਂ ਪਰਦੇ ਪਿੱਛੇ ਰਹਿ ਗਏ, ਇਹਨਾਂ ਦੀਆਂ ਗੱਲਾਂ ਸਾਹਮਣੇ ਨਹੀਂ ਖੁੱਲ੍ਹ ਕੇ ਆਈਆਂ। ਇਹ ਪਿਛਲੇ ਦੋ ਹਜ਼ਾਰ ਚੌਦਾਂ ਤੋਂ ਇਸੇ ਕੰਮ ਹੀ ਲੱਗੇ ਹੋਏ ਆ, ਸਾਮ ਦਾਮ ਦੰਡ ਭੇਦ ਹਰ ਚੀਜ਼ ਵਰਤ ਰਹੇ ਆ, ਹਰ ਤਰ੍ਹਾਂ ਦੇ ਨਾਲ ਇਹਨਾਂ ਨੇ ਪੰਜਾਬ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤੇ ਕਰ ਵੀ ਲਿਆ ਕਬਜ਼ਾ ਇਹਨਾਂ ਨੇ। ਤੇ ਜਿਹੜਾ ਅੱਜ ਇਹ ਬੀਬੀਆਂ ਨੂੰ ਇਹ ਗੱਲ ਕਹਿ ਰਹੇ ਆ ਕਿ ਤੁਸੀਂ ਜਾ ਆਹ ਕੰਮ ਕਰਨਾ ਦੋ ਹਜ਼ਾਰ ਸਤਾਈ ਚ ਚੋਣਾਂ ਜਿੱਤਣ ਵਾਸਤੇ, ਕਿਉਂਕਿ ਇਹਨਾਂ ਨੇ ਪਹਿਲਾਂ ਕਰਿਆ। ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਮਲੇਰਕੋਟਲੇ ਦੇ ਵਿੱਚ ਵੀ ਬੇਅਦਬੀ ਦੇ ਵਿੱਚ ਇਹਨਾਂ ਦੇ ਜਿਹੜਾ ਐਮ ਐਲ ਏ ਨਰੇਸ਼ ਜਾਦਵ ਦਾ ਨਾਂ ਆਇਆ, ਤੇ ਜਿਹੜੀਆਂ ਇੱਥੇ ਵੀ ਬਰਗਾੜੀ ਦੇ ਵਿੱਚ ਵੀ ਬੇਅਦਬੀਆਂ ਹੋਈਆਂ, ਜਿਹੜਾ ਕੁਝ ਵੀ ਪੰਜਾਬ ਦੇ ਵਿੱਚ ਵਾਤਾਵਰਨ ਖਰਾਬ ਹੋਇਆ ਪਿਛਲੇ ਦਸ ਬਾਰਾਂ ਸਾਲਾਂ ਦੇ ਵਿੱਚ, ਉਹਦਾ ਅੱਜ ਸਿੱਧਾ ਪਤਾ ਲੱਗ ਰਿਹਾ ਇਹਨਾਂ ਦੇ ਬਿਆਨਾਂ ਤੋਂ ਕਿ ਇਹਨਾਂ ਦਾ ਹੀ ਹੱਥ ਸੀਗਾ ਉਹਦੇ 'ਚ, ਇਹੀ ਜ਼ਿੰਮੇਵਾਰ ਹੈ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ, ਪੰਜਾਬ ਨੂੰ ਤਬਾਹ ਕਰਨ ਦਾ, ਕਿਉਂਕਿ ਇਹਨਾਂ ਨੇ ਸਾਮ ਦਾਮ ਦੰਡ ਭੇਦ ਵਰਤ ਕੇ ਹੀ ਪੰਜਾਬ ਤੇ ਕਬਜ਼ਾ ਕਰਨਾ ਸੀ, ਕਰ ਲਿਆ। ਤੇ ਅੱਜ ਇਹ ਫੇਰ ਉਹ ਚਾਹੁੰਦੇ ਆ। ਪਰ ਅਫਸੋਸ ਇਸ ਗੱਲ ਦਾ ਕਿ ਇਹਨਾਂ ਨੇ ਪਹਿਲਾਂ ਵੀ ਸਾਡੀਆਂ ਭੈਣਾਂ ਦੀਆਂ ਵੋਟਾਂ ਲਈਆਂ, ਸਾਡੇ ਜਿਹੜਾ ਪਹਿਲਾਂ ਇਹਨਾਂ ਨੇ ਸਾਡੇ ਧਰਮ ਨੂੰ ਵੀ ਵਰਤਿਆ, ਬੇਅਦਬੀਆਂ ਕਰਕੇ ਲੋਕਾਂ ਨੂੰ ਭੜਕਾਇਆ, ਗੁੰਮਰਾਹ ਕੀਤਾ। ਸਾਡੀਆਂ ਭੈਣਾਂ ਨੂੰ ਇਹਨਾਂ ਨੇ ਵਰਤਿਆ ਕਿ ਅਸੀਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਕਿਸਾਨਾਂ ਨੂੰ ਐਮ ਐਸ ਪੀ ਦੇਵਾਂਗੇ। ਹਰ ਤਰ੍ਹਾਂ ਦੇ ਇਹਨਾਂ ਨੇ ਤਰੀਕੇ ਵਰਤੇ ਜਿਹੜੇ ਅੱਜ ਸਾਹਮਣੇ ਆ ਰਹੇ ਆ ਕਿ ਇਹਨਾਂ ਨੇ ਕਿਸ ਤਰ੍ਹਾਂ ਕੀਤਾ, ਕਿਸ ਤਰ੍ਹਾਂ ਪੰਜਾਬ ਨੂੰ ਇਹਨਾਂ ਨੇ ਗੁੰਮਰਾਹ ਕੀਤਾ। ਤੇ ਕਿੱਡੀ ਘਟੀਆ ਚਾਲ ਇਹਨਾਂ ਲੋਕਾਂ ਦੀ ਕਿ ਇਹਨਾਂ ਨੇ ਕਿੱਡੇ ਸ਼ਾਤਰ ਦਿਮਾਗਾਂ ਦੇ ਨਾਲ ਬੈਠ ਕੇ ਦਿੱਲੀ ਦੇ ਵਿੱਚ ਸਾਜ਼ਿਸ਼ਾਂ ਘੜੀਆਂ ਤੇ ਪੰਜਾਬ ਤੇ ਆ ਕੇ ਕਾਬਜ਼ ਹੋ ਗਏ। ਭੋਲੇ ਭਾਲੇ ਪੰਜਾਬੀ ਜਿਹੜੇ ਇਹਨਾਂ ਦੇ ਮਗਰ ਲੱਗ ਗਏ।
ਰੂਸ ਤੋਂ ਸਸਤੇ ਤੇਲ ਦੀ ਖਰੀਦ ਦੇ ਮਾਮਲੇ 'ਚ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਸੰਜੇ ਸਿੰਘ ਨੇ ਮੋਦੀ ਸਰਕਾਰ ਨੂੰ ਲੰਬੇ ਹੱਥੀਂ ਲਿਆ ਏ। ਸੰਜੇ ਸਿੰਘ ਨੇ ਕਿਹਾ ਕਿ ਇਸ ਸਸਤੇ ਤੇਲ ਦਾ ਫਾਇਦਾ ਆਮ ਲੋਕਾਂ ਨੂੰ ਨਹੀਂ, ਸਗੋਂ ਅਡਾਨੀ ਤੇ ਅੰਬਾਨੀ ਨੂੰ ਹੋਇਆ ਹੈ। ਰੂਸ ਤੇ ਯੂਕਰੇਨ ਦੀ ਜੰਗ ਦੌਰਾਨ ਲੱਖਾਂ ਮਿਲੀਅਨ ਬੈਰਲ ਕੱਚਾ ਤੇਲ ਭਾਰਤ ਆਇਆ ਤੇ ਇਸ ਦਾ ਜ਼ਿਆਦਾਤਰ ਹਿੱਸਾ ਅੰਬਾਨੀ ਦੀ ਰਿਫਾਈਨਰੀ ਨੂੰ ਮਿਲਿਆ। ਅੰਬਾਨੀ ਨੇ ਇਸ ਕੱਚੇ ਤੇਲ ਨੂੰ ਰਿਫਾਈਨ ਕਰਕੇ ਵਿਦੇਸ਼ਾਂ 'ਚ ਵੇਚਿਆ ਤੇ ਛੇ ਮਹੀਨੇ ਦੇ ਅੰਦਰ ਹੀ ਪੰਜਾਹ ਹਜ਼ਾਰ ਕਰੋੜ ਰੁਪਏ ਕਮਾ ਲਏ। ਜਿਸ ਜਨਤਾ ਨੂੰ ਇਸ ਸਸਤੇ ਤੇਲ ਦਾ ਫਾਇਦਾ ਮਿਲਣਾ ਚਾਹੀਦਾ ਸੀ, ਉਸ ਨੂੰ ਸਿਰਫ ਜੁਮਲਾ ਹੀ ਮਿਲ ਸਕਿਆ।
ਪੰਜਾਬ ਸਰਕਾਰ ਦੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਲਗਾਤਾਰ ਜਾਰੀ ਹੈ। ਅੱਜ ਇਸ ਮੁਹਿੰਮ ਤਹਿਤ ਪ੍ਰਸ਼ਾਸਨ ਵੱਲੋਂ ਸੰਗਰੂਰ ਦੀ ਰਾਮ ਬਸਤੀ ਵਿਖੇ ਨਸ਼ਾ ਤਸਕਰ ਬੀਰ ਸਿੰਘ ਦੇ ਘਰ ਨੂੰ ਬੁਲਡੋਜ਼ਰ ਨਾਲ ਢਾਹ ਦਿੱਤਾ ਗਿਆ। ਇਸ ਮੌਕੇ ਪੁੱਜੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਬੀਰ ਸਿੰਘ ਤੇ ਉਸ ਦੀ ਪਤਨੀ ਖਿਲਾਫ ਐਨਡੀਪੀਐਸ ਐਕਟ ਤਹਿਤ ਬਾਰਾਂ ਪਰਚੇ ਦਰਜ ਨੇ। ਉਹਨਾਂ ਨੂੰ ਅਦਾਲਤ ਤੋਂ ਸਜ਼ਾ ਦੇ ਨਾਲ-ਨਾਲ ਜੁਰਮਾਨਾ ਵੀ ਲਗਾਇਆ ਗਿਆ ਹੈ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਇਸ ਪਤੀ ਪਤਨੀ ਨੇ ਨਸ਼ਿਆਂ ਦੀ ਕਾਲੀ ਕਮਾਈ ਨਾਲ ਗੈਰ ਕਾਨੂੰਨੀ ਤਰੀਕੇ ਨਾਲ ਉਸਾਰੀ ਕੀਤੀ ਸੀ, ਜਿਸ ਨੂੰ ਢਾਇਆ ਗਿਆ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਨੇ ਚਮਕੌਰ ਸਾਹਿਬ ਵਿਖੇ ਸਬ ਡਿਵੀਜ਼ਨਲ ਹਸਪਤਾਲ ਦਾ ਕੀਤਾ ਉਦਘਾਟਨ। ਇਸ ਦੌਰਾਨ ਸੀਐਮ ਮਾਨ ਨੇ ਵਿਰੋਧੀਆਂ ਤੇ ਕੱਸੇ ਤਿੱਖੇ ਨਿਸ਼ਾਨੇ। ਮਾਨ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਕਈ ਲੋਕਾਂ ਦੇ ਘਰ ਉਜਾੜੇ। ਗੁਰੂ ਨਗਰੀ ਅੰਮ੍ਰਿਤਸਰ 'ਚ ਕਾਂਗਰਸ ਨੂੰ ਲੱਗਿਆ ਕਰਾਰਾ ਝਟਕਾ। ਕਾਂਗਰਸ ਦੇ ਦੋ ਕੌਂਸਲਰ ਆਮ ਆਦਮੀ ਪਾਰਟੀ 'ਚ ਹੋਏ ਸ਼ਾਮਲ। ਮੇਅਰ ਚੋਣ 'ਚ ਵਿਵਾਦ ਨੂੰ ਲੈ ਕੇ ਕਾਂਗਰਸ ਨੇ ਹਾਈ ਕੋਰਟ 'ਚ ਦਾਖਲ ਕੀਤੀ ਸੀ ਅਰਜ਼ੀ। ਗਿਆਨੀ ਰਘਬੀਰ ਸਿੰਘ ਦਾ ਗਿਆਨੀ ਹਰਪ੍ਰੀਤ ਸਿੰਘ ਤੇ ਤਿੱਖਾ ਨਿਸ਼ਾਨਾ। ਉਹਨਾਂ ਕਿਹਾ, ਗੁਰੂ ਦੀ ਸੇਵਾ ਸਭ ਤੋਂ ਵੱਡੀ ਸੇਵਾ। ਗਿਆਨੀ ਹਰਪ੍ਰੀਤ ਸਿੰਘ ਨੂੰ ਰਾਜਨੀਤੀ ਲਈ ਨਹੀਂ ਛੱਡਣੀ ਚਾਹੀਦੀ ਸੀ ਗੁਰੂ ਸਾਹਿਬ ਦੀ ਸੇਵਾ। ਸਰਬਜੀਤ ਸਿੰਘ ਝਿੰਜਰ ਨੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੂੰ ਦਿੱਤਾ ਕਰਾਰਾ ਜਵਾਬ। ਝਿੰਜਰ ਨੇ ਕਿਹਾ, ਬਿੱਟੂ ਮੰਤਰੀ ਬਣੇ ਰਹਿਣ ਲਈ ਭਾਜਪਾ ਦੀ ਚਾਪਲੂਸੀ ਕਰ ਰਿਹਾ ਹੈ। ਹਰਸਿਮਰਤ ਬਾਦਲ ਨੇ ਕਿਸਾਨਾਂ ਲਈ ਛੱਡਿਆ ਸੀ ਮੰਤਰੀ ਦਾ ਅਹੁਦਾ। ਸੁਖਪਾਲ ਖਹਿਰਾ ਨੇ ਲਗਾਏ ਆਪ ਤੇ ਇਲਜ਼ਾਮ। ਖਹਿਰਾ ਨੇ ਕਿਹਾ, ਮਨੀਸ਼ ਸਿਸੋਦੀਆ ਦੇ ਬਿਆਨ ਨਾਲ ਪੰਜਾਬ ਦੀ ਸ਼ਾਂਤੀ ਨੂੰ ਖਤਰਾ। ਵਿਧਾਇਕਾ ਬਲਜਿੰਦਰ ਕੌਰ ਦੇ ਸਮਰਥਕਾਂ ਨੇ ਕਾਂਗਰਸੀ ਵਰਕਰ ਨੂੰ ਬੇਰਹਿਮੀ ਨਾਲ ਕੁੱਟਿਆ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV punjab.